ਇਹ ਸਾਡੇ ਸਕੂਲ ਆਫ ਆਰਗੈਨਿਕ ਫਾਰਮਿੰਗ the vermi compost unit ਹੈ। ਅਪਰੋਕਸੀਮੇਟਲੀ ਸਾਡੇ ਕੋਲੇ 14 ਬੈੱਡ ਲਗਾਉਣ ਦੀ ਕਪੈਸਿਟੀ ਹੈ। ਸਿਫਾਰਿਸ਼ ਅਸੀਂ ਕਰ ਚੁੱਕੇ ਹਾਂ, ਉਹ ਅਸੀਂ ਝੋਨੇ ਦੀ ਪਰਾਲੀ ਤੋਂ ਖਾਦ ਬਣਾਉਣ ਦੀ ਕੀਤੀ ਹੈਗੀ ਹੈ। ਇਹ ਜਿਹੜਾ ਬੈੱਡ ਹੈਗਾ, ਇਹਦੇ ਵਿੱਚ ਅਸੀਂ ਕੀ ਕੀਤਾ ਕਿ ਥੱਲੇ 1 ਫੁੱਟ ਜਿਹੜੀ ਤਹਿ ਹੈਗੀ ਆ, ਉਹ ਝੋਨੇ ਦੀ ਪਰਾਲੀ ਦੀ ਲਗਾਈ ਹੈ। ਔਰ ਉਸ ਤੋਂ ਉੱਪਰ ਉਹਦੇ ਵਿੱਚ 1 ਫੁੱਟ ਜਿਹੜੀ ਹੈ, ਉਹ ਅਸੀਂ ਗੋਬਰ ਦੀ ਤਹਿ ਲਗਾਈ ਹੈ। ਜਿਹੜਾ ਗੋਬਰ ਹੈਗਾ, ਉਹ ਅਸੀਂ ਬਿਲਕੁਲ ਤਾਜ਼ਾ ਨਹੀਂ ਲੈਣਾ, ਕਿਉਂਕਿ ਉਹਦੇ ਵਿੱਚ ਤਾਪਮਾਨ ਤੇ ਗੈਸਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਜਿਹੜੀ ਕਿ ਗੰਡੋਇਆਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਸੋ ਆਪਾਂ 1 ਫੁੱਟ ਪਰਾਲੀ ਤੇ 1 ਫੁੱਟ ਗੋਬਰ ਪਾ ਕੇ 15 ਦਿਨ ਉਹਨਾਂ ਨੂੰ ਵਿਘਟਨ ਹੋਣ ਦੇ ਲਈ ਅਸੀਂ ਰੱਖ ਦਿੰਦੇ ਹਾਂ ਔਰ ਵਿਘਟਨ ਹੋਣ ਤੋਂ ਬਾਅਦ ਫਿਰ ਅਸੀਂ ਉਹਨਾਂ ਦੇ ਵਿੱਚ ਗੰਡੋਏ ਛੱਡਦੇ ਹਾਂ। ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਜਿਹੜਾ ਇਹ ਵਾਲਾ ਬੈੱਡ ਹੈਗਾ, ਇਹ ਹੈਗਾ ਕਿਚਨ ਵੇਸਟ ਕੰਪੋਸਟਿੰਗ ਦਾ, ਮਤਲਬ ਆਪਣੇ ਘਰਾਂ ਦਾ ਜਿੰਨਾ ਵੀ ਕੂੜਾ ਕਰਕਟ ਹੁੰਦਾ, ਉਹ ਅਸੀਂ ਇਸ ਬੈੱਡ ਦੇ ਵਿੱਚ ਪਾਇਆ ਔਰ ਉਹਦੇ ਉੱਪਰ 1 ਫੁੱਟ ਅਸੀਂ ਜਿਹੜਾ ਕੂੜਾ ਕਰਕਟ ਦੀ ਤਹਿ ਵਿਛਾਈ ਹੈ ਔਰ ਉੱਪਰ ਅਸੀਂ 1 ਫੁੱਟ ਜਿਹੜਾ ਗੋਬਰ ਪਾਇਆ।